ਜਦੋਂ ਬਈ ਅਸੀਂ ਪਿੰਡ ਤੋਂ ਕਦੇ ਚੰਡੀਗੜ੍ਹ ਜਾਂ ਪਟਿਆਲਾ ਜਾਈਏ ਨਾ, ਰਸਤੇ ਦੇ ਵਿੱਚ ਇੱਕ ਆਹ ਦਲਜੀਤ ਢਾਬਾ ਆਉਂਦਾਗਾ, ਇਹਦੇ ਤੇ ਨਾ ਖੜੀਏ ਕਦੇ ਨਹੀਂ ਹੋ ਸਕਦਾ। ਤੇ ਇਹ ਢਾਬੇ ਤੇ ਇੱਕ ਹੋਰ ਖਾਸ ਚੀਜ਼ ਹੈਗੀ, ਸਭ ਤੋਂ ਪਹਿਲਾਂ ਤਾਂ ਤੁਹਾਨੂੰ ਦਿਖਾਉਣੇ ਆ ਬਈ, ਮੇਰੇ ਲਈ ਬਹੁਤ ਵੱਡੀ ਖੁਸ਼ੀ ਵਾਲੀ ਗੱਲ ਆ ਹਨਾ, ਸਾਡੀ ਫੋਟੋ ਲੱਗੀ ਆ, ਸਿਆਮਾ ਅਤਰ ਜੀ ਦੀ ਬ੍ਰਾਂਚ ਖੁੱਲੀ ਹੋਈ ਆ। ਪਰਫਿਊਮ ਇਤਰ ਜਿਹੜੇ ਮਰਜ਼ੀ ਲੈ ਲਓ ਦੁਬਈ ਅਰਬ ਦੇਸ਼ਾਂ ਦੇ, ਜਾਣੀ ਕਿ ਪੂਰੇ ਵਧੀਆ ਪਿਓਰ ਹਨਾ। ਕਿੰਨੇ ਕੁ ਤਰ੍ਹਾਂ ਦੀ ਵੈਰਾਈਟੀ ਆਪਣੇ ਕੋਲੋਂ ਮਿਲ ਜਾਂਦੀ ਆ?
ਆਪਣੇ ਲਵੇ ਸਾਢੇ ਪੰਜ ਸੌ ਤਰ੍ਹਾਂ ਦੀ ਵੈਰਾਈਟੀ ਮਿਲ ਜਾਂਦੀ ਹੈ ਭਾਜੀ।
ਸਿਆਮਾ ਦੀ ਬ੍ਰਾਂਚ ਤੋਂ ਮਿਲਣਗੇ, ਉਹੀ ਮਿਲਣਗੇ?
ਹਾਂਜੀ ਹਾਂਜੀ, ਉਹੀ ਉਰੋਂ ਮਿਲਣਗੇ, ਸੇਮ ਮਿਲਣਗੇ ਜੀ।
ਇਹੋ ਜਿਹੀਆਂ ਆਈਟਮਾਂ ਬਾਈ ਤੁਹਾਨੂੰ ਇੱਥੋਂ ਮਿਲਣਗੀਆਂ। ਜੇ ਤੁਸੀਂ ਇੱਕ ਵਾਰ ਇਤਰ ਲਾ ਲਿਆ ਨਾ ਇਦਾਂ ਕਰਕੇ, ਮੁੜ ਕੇ ਤੁਹਾਨੂੰ ਸ਼ਾਮ ਤੱਕ ਕੁਝ ਲਾਉਣ ਦੀ ਲੋੜ ਨਹੀਂ ਹੈਗੀ। ਇੱਕ ਆਹ ਕੀ ਚੀਜ਼ ਆ ਗਈ ਬਈ?
ਇਹ ਆਪਣੇ ਨਵਾਂ ਲਾਂਚ ਕੀਤਾ ਜੀ ਸ਼ਿਆਮਾ ਅਤਰ ਨੇ। ਇਹ ਏਸੀ ਮੂਹਰੇ ਲਾ ਦਿਓ, ਇਹਦੇ ਵਿੱਚ ਅਤਰ ਪੈਂਦਾ ਜੀ।
ਹਾਂ
ਕਾਰ ਦੇ ਏਸੀ ਮੂਹਰੇ ਲਾ ਲਓ, ਘਰ ਦੇ ਏਸੀ ਮੂਹਰੇ ਲਾ ਲਓ।
ਹਾਂ,
ਇਸ ਤਰ੍ਹਾਂ ਹੀ ਇਹ ਚੀਜ਼ ਇੱਕ ਨਵੀਂ ਲਾਂਚ ਕੀਤੀ ਆ, ਦੇਖੋ। ਇਹ ਵਿੱਚ ਇਹਦੇ ਵਿੱਚ ਡ੍ਰੌਪ ਪਾਓ, ਦੋ ਤਿੰਨ ਡ੍ਰੌਪ ਪਾਓ, ਇਹਨੂੰ ਘਰ ਦੇ ਏਸੀ ਮੂਹਰੇ ਲਾਓ, ਕਾਰ ਦੇ ਏਸੀ ਮੂਹਰੇ ਲਾਓ।
ਇਹ 'ਚ ਵੀ ਇਤਰ ਪੈਂਦਾ ਗਾ। ਹੂੰ ਅੱਛਾ, ਇਹ ਤੁਹਾਨੂੰ ਸਾਰਾ ਕੁਝ ਮਿਲੂ ਕਿੱਥੋਂ? ਸ਼ਿਆਮਾ ਅਤਰਜ। ਇਹੋ ਜਿਹੀਆਂ ਗਿਫਟਡ ਆਈਟਮਾਂ ਤੁਸੀਂ ਆਪਣੇ ਕਿਸੇ ਰਿਸ਼ਤੇਦਾਰ ਨੂੰ, ਆਪਣੇ ਕਿਸੇ ਫਰੈਂਡ ਨੂੰ ਗਿਫਟ ਕਰਨੀਆਂ ਨੇ, ਇੱਥੋਂ ਆ ਕੇ ਲਿਜਾ ਸਕਦੇ ਹੋ ਜਾਂ ਫਿਰ ਘਰੇ ਬੈਠੇ ਵੀ ਮੰਗਵਾ ਸਕਦੇ ਹੋ। ਤੇ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ, ਬਾਕੀ ਸਕਰੀਨ ਤੇ ਨੰਬਰ ਚੱਲ ਰਿਹਾ, ਜ਼ਿਆਦਾ ਜਾਣਕਾਰੀ ਤੇ ਫੋਨ ਕਰਕੇ ਲੈ ਸਕਦੇ ਹੋ। ਧੰਨਵਾਦ ਜੀ।